Khanna ਦੇ ਪਿੰਡ ਕਲਾਹਾ ਦੇ ਵਿੱਚ ਕੱਲ੍ਹ ਇੱਕ ਵੱਡੀ ਵਾਰਦਾਤ ਵਾਪਰਦੀ ਹੈ। ਆਪ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਉਰਫ ਡੀਸੀ ਦਾ ਕਤਲ ਕਰ ਦਿੱਤਾ ਜਾਂਦਾ, ਤਾਂ ਉਸ ਦੀ ਕਤਲ ਦੀ ਗੁੱਥੀ ਹੈ ਉਹ Khanna ਪੁਲਿਸ ਦੇ ਵੱਲੋਂ ਸੁਲਝਾ ਲਈ ਗਈ ਹੈ। ਤਾਂ ਮੇਰੇ ਨਾਲ ig Dhanpreet Kaur ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਬੀਤੇ ਕੱਲ੍ਹ ਸੱਤ ਵਜੇ ਦੀ ਘਟਨਾ ਹੈ, ਤਾਂ ਹੁਣ ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਸਰ?
ਮੁਕੱਦਮੇ ਵਿੱਚ ਜੋ ਮੁੱਖ ਦੋਸ਼ ਮੁੱਖ ਦੋਸ਼ੀ ਹੈ ਸਰਦਾਰ ਰਣਜੀਤ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੀ ਮੋਟਿਵ ਕੀ ਸੀ ਮੈਮ ਇਹਨਾਂ ਦਾ ਕਤਲ ਕਰਨ ਦਾ? ਕਿੱਥੇ ਬੈਠ ਕੇ ਸਾਰੀ ਇਹ ਪਲੈਨਿੰਗ ਕੀਤੀ ਗਈ ਸੀ? ਕਿਹੜੇ ਹਥਿਆਰ ਵਰਤੇ ਗਏ ਨੇ ਇਹਦੇ ਵਿੱਚ?
ਉਹਨਾਂ ਦਾ ਜੋ ਆਪਣਾ ਲਾਇਸੈਂਸੀ ਹਥਿਆਰ ਸੀ, ਉਹਦੇ ਨਾਲ ਹੀ ਇਹ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਅੱਗੇ ਜੋ ਹੈ ਉਹ ਤਫਤੀਸ਼ ਚੱਲ ਰਹੀ ਹੈ ਤੇ ਜੋ ਵੀ ਤਫਤੀਸ਼ ਸਾਹਮਣੇ ਆਏਗਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੇ ਅ, ਅਸਲਾ ਇੱਕ ਬਰਾਮਦ ਕੀਤੇ ਗਏ ਜਾਂ ਫਿਰ ਉਸ ਤੋਂ ਇਲਾਵਾ ਕਿੰਨੇ ਕੁ ਬਰਾਮਦ ਕੀਤੇ ਗਏ?
ਹਾਂ, ਜੋ ਵੈਪਨ ਆਫ ਆਫੈਂਸ ਹੈਗਾ, ਉਹ ਆਲਰੇਡੀ ਰਿਕਵਰ ਕੀਤਾ ਜਾ ਚੁੱਕਾ ਹੈ ਪੁਲਿਸ ਤੋਂ ਤੇ ਮੌਕੇ ਦੇ ਵਿੱਚ ਜੋ ਸਾਨੂੰ ਐਵੀਡੈਂਸਸ ਮਿਲੇ, ਉਹ ਅਸੀਂ ਫੋਰੈਂਸਿਕ ਐਨਾਲਿਸਿਸ ਲਈ ਭੇਜ ਰਹੇ ਹਾਂ।
ਕੋਈ ਕਾਰਨ ਪਤਾ ਲੱਗਿਆ ਮੈਮ, ਮਰਡਰ ਦਾ ਕਾਰਨ ਕੀ ਸੀ ਵੀ ਕੀ?
ਪਰਸਨਲ ਐਨਿਮਿਟੀ ਹੀ ਹੈ ਜੀ ਉਹਨਾਂ ਦਾ ਰੀਜ਼ਨ। ਉਹਨਾਂ ਦੀ ਆਪਸੀ ਪੁਰਾਣੀ ਰੰਜਿਸ਼ਬਾਜ਼ੀ ਹੈ ਜੋ ਕਾਫੀ ਪੁਰਾਣੀ ਹੈ। ਕੋਈ ਰੀਸੈਂਟ ਉਹਨਾਂ ਦੀ ਰੰਜਿਸ਼ਬਾਜ਼ੀ ਦਾ ਇਨਸੀਡੈਂਟ ਸਾਹਮਣੇ ਨਹੀਂ ਆਇਆ। ਸੋ ਉਹਨਾਂ ਦੀ ਆਪਣੀ ਪੁਰਾਣੀ ਰੰਜਿਸ਼ਬਾਜ਼ੀ ਕਰਕੇ ਹੀ ਉਹਨਾਂ ਨੇ ਇਸ
ਕੋਈ ਪੋਲੀਟੀਕਲ ਰੰਜਿਸ਼ ਸੀ ਕਿ ਜਾਂ ਫਿਰ ਮੈਮ ਕੰਮ ਕਰਨ ਨੂੰ ਲੈ ਕੇ ਸੀ?
ਐਸੀ ਕੋਈ ਗੱਲ ਨਹੀਂ ਸਾਹਮਣੇ ਆਈ, ਬਾਕੀ ਤਫਤੀਸ਼ ਵਿੱਚ।
ਕੋਈ ਅ, ਪੁਰਾਣਾ ਮੈਨੂੰ ਅਕਿਊਜ਼ ਦਾ ਕੋਈ ਰਿਕਾਰਡ, ਕੋਈ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੋਣ? ਸੋ ਬਿਲਕੁਲ ਇਹ ਸਨ ig DhanpreetKaur, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ। Khanna ਦੇ ਪਿੰਡ ਕਲਾਹਾ ਦੇ ਵਿੱਚ ਕੱਲ੍ਹ ਇੱਕ ਵੱਡੀ ਵਾਰਦਾਤ ਵਾਪਰਦੀ ਹੈ। ਆਪ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਉਰਫ ਡੀਸੀ ਦਾ ਕਤਲ ਕਰ ਦਿੱਤਾ ਜਾਂਦਾ, ਤਾਂ ਉਸ ਦੀ ਕਤਲ ਦੀ ਗੁੱਥੀ ਹੈ ਉਹ Khanna ਪੁਲਿਸ ਦੇ ਵੱਲੋਂ ਸੁਲਝਾ ਲਈ ਗਈ ਹੈ। ਤਾਂ ਮੇਰੇ ਨਾਲ ig DhanpreetKaur ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਬੀਤੇ ਕੱਲ੍ਹ ਸੱਤ ਵਜੇ ਦੀ ਘਟਨਾ ਹੈ, ਤਾਂ ਹੁਣ ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਸਰ?
ਮੁਕੱਦਮੇ ਵਿੱਚ ਜੋ ਮੁੱਖ ਦੋਸ਼ ਮੁੱਖ ਦੋਸ਼ੀ ਹੈ ਸਰਦਾਰ ਰਣਜੀਤ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੀ ਮੋਟਿਵ ਕੀ ਸੀ ਮੈਮ ਇਹਨਾਂ ਦਾ ਕਤਲ ਕਰਨ ਦਾ? ਕਿੱਥੇ ਬੈਠ ਕੇ ਸਾਰੀ ਇਹ ਪਲੈਨਿੰਗ ਕੀਤੀ ਗਈ ਸੀ? ਕਿਹੜੇ ਹਥਿਆਰ ਵਰਤੇ ਗਏ ਨੇ ਇਹਦੇ ਵਿੱਚ?
ਉਹਨਾਂ ਦਾ ਜੋ ਆਪਣਾ ਲਾਇਸੈਂਸੀ ਹਥਿਆਰ ਸੀ, ਉਹਦੇ ਨਾਲ ਹੀ ਇਹ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਅੱਗੇ ਜੋ ਹੈ ਉਹ ਤਫਤੀਸ਼ ਚੱਲ ਰਹੀ ਹੈ ਤੇ ਜੋ ਵੀ ਤਫਤੀਸ਼ ਸਾਹਮਣੇ ਆਏਗਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੇ ਅ, ਅਸਲਾ ਇੱਕ ਬਰਾਮਦ ਕੀਤੇ ਗਏ ਜਾਂ ਫਿਰ ਉਸ ਤੋਂ ਇਲਾਵਾ ਕਿੰਨੇ ਕੁ ਬਰਾਮਦ ਕੀਤੇ ਗਏ?
ਹਾਂ, ਜੋ ਵੈਪਨ ਆਫ ਆਫੈਂਸ ਹੈਗਾ, ਉਹ ਆਲਰੇਡੀ ਰਿਕਵਰ ਕੀਤਾ ਜਾ ਚੁੱਕਾ ਹੈ ਪੁਲਿਸ ਤੋਂ ਤੇ ਮੌਕੇ ਦੇ ਵਿੱਚ ਜੋ ਸਾਨੂੰ ਐਵੀਡੈਂਸਸ ਮਿਲੇ, ਉਹ ਅਸੀਂ ਫੋਰੈਂਸਿਕ ਐਨਾਲਿਸਿਸ ਲਈ ਭੇਜ ਰਹੇ ਹਾਂ।
ਕੋਈ ਕਾਰਨ ਪਤਾ ਲੱਗਿਆ ਮੈਮ, ਮਰਡਰ ਦਾ ਕਾਰਨ ਕੀ ਸੀ ਵੀ ਕੀ?
ਪਰਸਨਲ ਐਨਿਮਿਟੀ ਹੀ ਹੈ ਜੀ ਉਹਨਾਂ ਦਾ ਰੀਜ਼ਨ। ਉਹਨਾਂ ਦੀ ਆਪਸੀ ਪੁਰਾਣੀ ਰੰਜਿਸ਼ਬਾਜ਼ੀ ਹੈ ਜੋ ਕਾਫੀ ਪੁਰਾਣੀ ਹੈ। ਕੋਈ ਰੀਸੈਂਟ ਉਹਨਾਂ ਦੀ ਰੰਜਿਸ਼ਬਾਜ਼ੀ ਦਾ ਇਨਸੀਡੈਂਟ ਸਾਹਮਣੇ ਨਹੀਂ ਆਇਆ। ਸੋ ਉਹਨਾਂ ਦੀ ਆਪਣੀ ਪੁਰਾਣੀ ਰੰਜਿਸ਼ਬਾਜ਼ੀ ਕਰਕੇ ਹੀ ਉਹਨਾਂ ਨੇ ਇਸ
ਕੋਈ ਪੋਲੀਟੀਕਲ ਰੰਜਿਸ਼ ਸੀ ਕਿ ਜਾਂ ਫਿਰ ਮੈਮ ਕੰਮ ਕਰਨ ਨੂੰ ਲੈ ਕੇ ਸੀ?
ਐਸੀ ਕੋਈ ਗੱਲ ਨਹੀਂ ਸਾਹਮਣੇ ਆਈ, ਬਾਕੀ ਤਫਤੀਸ਼ ਵਿੱਚ।
ਕੋਈ ਅ, ਪੁਰਾਣਾ ਮੈਨੂੰ ਅਕਿਊਜ਼ ਦਾ ਕੋਈ ਰਿਕਾਰਡ, ਕੋਈ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੋਣ? ਸੋ ਬਿਲਕੁਲ ਇਹ ਸਨ ig DhanpreetKaur, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Khanna.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।